ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਸੁਰਜੀਤ ਸਿੰਘ, ਸਰਪੰਚ ਪਿੰਡ ਨੱਕੀ। ਮੈਨੂੰ ਲੋਕਾਂ ਨੇ ਜਿਸ ਉਮੀਦ ਨਾਲ ਮੈਨੂੰ ਸਰਪੰਚ ਬਣਾਇਆ, ਉਸ ਉਮੀਦ ਨਾਲ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਚੰਗੇ ਕੰਮ ਕਰਨ ਦੀ ਉਮੀਦ ਰੱਖਦਾ ਕਿ ਮੈਂ ਇਹਨਾਂ ਨੂੰ ਜਿਹੜੀ ਉਮੀਦ ਨਾਲ ਇਹਨਾਂ ਮੈਨੂੰ ਬਣਾਇਆ, ਮੈਂ ਇਹਨਾਂ ਦੇ ਕੰਮ ਚੰਗੇ ਕਰਾਂ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਂਦੇ?
ਦੇਖੋ ਜੀ, ਜਿਹੜੇ ਪਹਿਲਾਂ ਕੰਮ ਹੋਏ ਆ ਉਹ ਸਰਪੰਚ ਨੇ ਆਪਣੇ ਹਿਸਾਬ ਨਾਲ ਕੀਤੇ ਆ, ਉਹਨਾਂ ਨੇ ਆਪਣੇ ਹਿਸਾਬ ਨਾਲ ਕੀਤੇ ਆ। ਜਿਹੜੇ ਪੈਂਡਿੰਗ ਕੰਮ ਰਹਿ ਗਏ ਆ ਉਹ ਮੈਂ ਆਪਣੇ ਆਪਣੇ ਹਿਸਾਬ ਨਾਲ ਕਰਾਵਾਂਗਾ। ਜਿਹੜਾ ਵੀ ਰਹਿ ਗਿਆ, ਪਿੰਡ ਦੀ ਜਿੱਦਾਂ ਦੀ ਕੋਈ ਡਿਮਾਂਡ ਹੋਏਗੀ, ਮੈਂ ਉਹਦੇ ਹਿਸਾਬ ਨਾਲ ਕੰਮ ਕਰਾਂਗਾ। ਜੋ ਪਿੰਡ ਦੀਆਂ ਸਹੂਲਤਾਂ ਹੋਣਗੀਆਂ, ਉਹਦੇ ਹਿਸਾਬ ਨਾਲ ਮੈਂ ਕਰਾਂਗਾ।
ਸੋ ਸਰ, ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਸੋਹਣੇ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਪਲੇਗਰਾਊਂਡ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਉੱਤੇ ਝੂਲੇ ਲੱਗੇ, ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇੱਦਾਂ ਦੀ ਸੁੱਖ ਸਹੂਲਤ ਫੈਸਿਲਿਟੀ ਹੈਗੀ?
ਦੇਖੋ ਜੀ, ਮੇਰੀ ਵੀ ਪੂਰੀ ਕੋਸ਼ਿਸ਼ ਆ, ਮੇਰੀ ਪਿੰਡ ਦੀ ਪੰਚਾਇਤ ਹੈਗੀ ਹੈ। ਮੈਂ ਇਹ ਅੱਗੇ ਵੀ ਅਹ, ਮੈਂ ਪਹਿਲਾਂ ਵੀ ਡਿਮਾਂਡ ਕਰ ਚੁੱਕਾ ਕਿ ਮੇਰੇ ਪਿੰਡ ਦੇ ਵਿੱਚ ਬੱਚਿਆਂ ਦੇ ਖੇਡਣ ਵਾਸਤੇ ਇੱਕ ਗਰਾਊਂਡ ਚਾਹੀਦੀ ਹੈ, ਬਜ਼ੁਰਗਾਂ ਦੇ ਬੈਠਣ ਵਾਸਤੇ ਇੱਕ ਪਾਰਕ ਚਾਹੀਦੀ ਹੈ। ਮੇਰੀ ਪੰਚਾਇਤ ਦੀ ਜ਼ਮੀਨ ਹੈ। ਮੈਂ ਕੋਸ਼ਿਸ਼ ਕਰ ਰਿਹਾ ਕਿ ਆਪਣੇ ਇਹਨਾਂ ਦੇ ਜਿਹੜੇ ਹੈ ਇਹ ਕੰਮ ਜਿਹੜੇ ਆ ਆਪਣੇ ਟਾਈਮ ਦੇ ਵਿੱਚ ਪੂਰੇ ਕਰਵਾ ਰਿਹਾ। ਉਮੀਦ ਕਰਦਾ ਕਿ ਕੰਮ ਹੋ ਜਾਣਗੇ, ਕੋਸ਼ਿਸ਼ ਪੂਰੀ ਕਰਾਂਗਾ।
ਸੋ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਹਾਂ, ਇਹ ਬਹੁਤ ਸਮੱਸਿਆ ਹੈ ਜੀ। ਕਈ ਪਿੰਡਾਂ ਦੇ ਵਿੱਚ, ਅਹ, ਸਾਡੇ ਪਿੰਡ ਦੇ ਵਿੱਚ ਕਈ ਘਰਾਂ ਨੂੰ ਜਿਹੜਾ ਨੂੰ ਗਰੀਬ ਪਰਿਵਾਰ ਆ, ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ, ਉਹਨਾਂ ਦੇ ਕਾਰਡ ਹੀ ਨਹੀਂ ਬਣੇ ਅਜੇ ਤੱਕ। ਮੈਂ ਬਹੁਤ ਕੋਸ਼ਿਸ਼ ਕੀਤੀ ਹੈ ਕਿ ਦਫ਼ਤਰ ਵਾਲਿਆਂ ਨੇ ਅੱਜ ਤੱਕ ਇਹੋ ਕਿਹਾ ਕਿ ਅਜੇ ਤੱਕ ਕੋਈ ਸਾਈਟ ਨਹੀਂ ਖੁੱਲ੍ਹੀ, ਜਦੋਂ ਸਾਈਟ ਖੁੱਲ੍ਹੇਗੀ ਜਿਹੜੇ ਰਹਿ ਗਏ ਆ ਕਾਰਡ ਤੁਹਾਨੂੰ ਬਣਾ ਦੇਵਾਂਗੇ। ਤੇ ਮੈਂ ਕੋਸ਼ਿਸ਼ ਕਰਨ ਡਿਆ ਕਿ ਜਦੋਂ ਵੀ ਕਿਤੇ ਸਾਈਟ ਖੁੱਲ੍ਹੇਗੀ, ਜਿਹੜੇ ਗਰੀਬ ਜਨਤਾ ਦੇ ਕਾਰਡ ਰਹਿ ਗਏ ਆ ਉਹਨਾਂ ਦੀ ਪੂਰੀ ਅਹ, ਭਰਵਾਈ ਕਰਵਾਵਾਂ।
ਸੋ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜੀ ਮੁਹਿੰਮ ਹੈ ਇਹ ਬਹੁਤ ਵਧੀਆ ਹੋਈ, ਕਿਉਂਕਿ ਪਿੰਡਾਂ ਵਿੱਚ ਨਸ਼ਿਆਂ ਦਾ ਬਹੁਤ ਵੱਧ ਗਿਆ ਸੀ ਕਿ ਇਹ ਸਰਕਾਰ ਨੇ ਜਿਹੜੀ ਇਸ ਦੇ ਵਾਸਤੇ ਕੀਤੀ ਹੈ, ਇਹ ਠੱਲ ਪਈ ਹੈ, ਬਹੁਤ ਫਰਕ ਪਿਆ। ਇਹ ਨਹੀਂ ਕਿ ਚਾਹੇ ਇੰਨਾ ਫਰਕ ਨਹੀਂ ਪਿਆ, ਬਹੁਤ ਫਰਕ ਪਿਆ। ਜਿਹੜਾ ਲੋਕੀ ਆਮ ਪਤਾ ਲੱਗਦਾ ਹੈ ਕਿ ਫਲਾਣੇ ਪਿੰਡ ਬੰਦੇ ਮਰ ਗਏ ਆ। ਸਾਡੇ ਲਾਗੇ ਪਿੰਡਾਂ ਦੇ ਵਿੱਚ ਕਈ ਅਸੀਂ ਗੱਲਾਂ ਸੁਣਦੇ ਰਹੇ ਹਾਂ ਕਿ ਫਲਾਣੀ ਜਗ੍ਹਾ ਜੀ ਅੱਜ ਓਵਰਡੋਜ਼ ਨਾਲ ਬੰਦਾ ਮਰ ਗਿਆ, ਫਲਾਣੀ ਜਗ੍ਹਾ ਜੀ ਨਸ਼ਾ ਜ਼ਿਆਦਾ ਵਿਕ ਰਿਹਾ। ਕਿ ਇਹ ਜਿਹੜੀ ਹੈ ਇਹ ਨਾਲ ਦੇਖਣ ਵਿੱਚ ਵੀ ਆਇਆ, ਸੁਣਨ ਵਿੱਚ ਵੀ ਆਇਆ ਕਿ ਇਹ ਬਹੁਤ ਫਰਕ ਪਿਆ ਕਿ ਜਿਹੜਾ ਨਸ਼ੇ ਦਾ ਇਹ ਠੱਲ ਪਈ ਹੈ, ਕਾਫੀ ਠੱਲ ਪਈ।
ਸੋ ਅਸੀਂ ਕੁਐਸਚਨ ਕੀਤਾ ਆਪ ਜੀ ਦੇ ਪਿੰਡ ਨੂੰ ਲੈ ਕੇ ਪੁੱਛਿਆ, ਬਿਲਕੁਲ ਠੀਕ ਆ, ਕੋਈ ਇਦਾਂ ਦੀ ਕੋਈ ਐਕਟੀਵਿਟੀ ਨਹੀਂ, ਕੋਈ ਚਿੱਟੇ ਵਾਲਾ ਕਿਸੇ ਜਾਂ ਕੋਈ?
ਨਹੀਂ, ਅਜੇ ਤੱਕ ਸਾਡੇ ਪਿੰਡ ਦਾ ਜਿਹੜਾ ਹੈ ਉਹ ਜਿਹਾ ਨਸ਼ਾ ਕੋਈ ਨਹੀਂ ਹੈ। ਬਾਕੀ ਮਾੜਾ ਮੋਟਾ ਕੋਈ ਸ਼ਰਾਬ ਸ਼ਰੂਬ ਪੀਂਦਾ ਹੈਗਾ, ਵੱਖਰੀ ਗੱਲ ਹੈ। ਬਾਕੀ ਉੱਦਾਂ ਦਾ ਕੋਈ ਨਸ਼ਾ ਨਹੀਂ ਹੈ ਅਜੇ ਤੱਕ, ਬਿਲਕੁਲ ਬਿਲਕੁਲ ਠੀਕ।
ਬਿਲਕੁਲ। ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਈ ਜਾਂਦੇ ਆ। ਤੁਸੀਂ ਆਮ ਸੋਸ਼ਲ ਮੀਡੀਆ ਤੇ ਸੁਣਿਆ ਹੋਵੇਗਾ। ਸੋ ਕੀ ਅ, ਤੁਹਾਡੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏ?
ਦੇਖੋ ਜੀ, ਨਰੇਗਾ ਦੇ ਕੰਮਾਂ ਵਿੱਚ ਗਰੀਬ ਜਿਹੜੇ ਸਰਕਾਰ ਨੇ ਅਨਾਉਂਸ ਕੀਤਾ ਕਿ ਹਰ ਅਹ, ਗਰੀਬ ਪਰਿਵਾਰ ਨੂੰ ਜਿਹੜੇ ਨਰੇਗਾ ਕਾਰਡ ਆ ਉਹਨਾਂ ਨੂੰ ਸੌ ਦਿਨ ਦਾ ਰੁਜ਼ਗਾਰ ਸਾਲ 'ਚ ਮਿਲਣਾ ਚਾਹੀਦਾ। ਇਹ ਲੇਖਣ ਵਿੱਚ ਇਹ ਹੈ ਕਿ ਜਿਹੜਾ ਗਰੀਬ ਪਰਿਵਾਰ ਦਿਹਾੜੀ ਤੇ ਲਾ ਦਿੰਦੇ ਆ, ਉਹਨਾਂ ਦੇ ਪੈਸੇ ਬਹੁਤ ਲੇਟ ਪੈਂਦੇ ਆ, ਕਈਆਂ ਦੇ ਅਜੇ ਤੱਕ ਨਹੀਂ ਮਿਲੇ। ਉਹ ਪਰਿਵਾਰ ਜਿਹੜੇ ਆ ਇਹ ਗਰੀਬੀ ਰੇਖਾ ਦੇ ਵਿੱਚ ਅੱਗੇ ਪਲ ਰਹੇ ਆ, ਉਹਨਾਂ ਕੋਲ ਦਿਹਾੜੀਆਂ ਲਵਾ ਲਾਂਗੇ, ਉਹ ਮੁੜ ਕੇ ਉਹਦੇ ਨਰੇਗਾ ਦੇ ਵਿੱਚ ਉਹਨਾਂ ਦੇ ਪੈਸੇ ਨਹੀਂ ਆਉਂਦੇ। ਤੇ ਮੈਂ ਆਪਣੇ ਵੱਲੋਂ ਸਰਪੰਚ ਵੱਲੋਂ ਮੈਨੂੰ ਇਹ ਹੈ, ਮੈਂ ਉਮੀਦ ਕਰਦਾ ਸਰਕਾਰ ਤੋਂ ਵੀ ਕਿ ਜਿਹੜੇ ਗਰੀਬ ਜਨਤਾ ਦੇ ਪੈਸੇ ਆ, ਇਹ ਅਵਲ ਤੇ ਮਹੀਨੇ ਬਾਅਦ ਹੀ ਉਹਨਾਂ ਨੂੰ ਮਿਲਣੇ ਚਾਹੀਦੇ ਆ, ਕਿਉਂਕਿ ਇਹ ਆਪਣਾ ਜਿਹੜਾ ਰੋਟੀ ਦਾ ਅਹ, ਕੰਮ ਚਲਾ
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਦੇਖੋ ਜੀ, ਮੈਂ ਆਪਣੇ ਪਿੰਡ ਦੇ ਵਿੱਚ ਮੇਰੇ ਘੱਟੋ ਘੱਟ ਪੈਂਤੀ ਛੱਤੀ ਘਰ ਸੀ ਜਿਹੜੇ ਕਿ ਸੱਤਾਂ ਤੋਂ ਕੱਚੇ ਆ ਵੀ, ਤੇ ਮੈਂ ਸਾਰੇ ਘਰਾਂ ਦੀ ਗ੍ਰਾਂਟ ਭਰੀ ਹੈ ਬਗੈਰ ਕਿਸੇ ਇਹ ਵਿਤਕਰੇ ਤੋਂ, ਕਿ ਹਰ ਜਿਹੜਾ ਗਰੀਬ ਪਰਿਵਾਰ ਹੈ ਸਾਰਿਆਂ ਦੀ ਭਰੀ ਹੈ।
ਗ੍ਰਾਂਟ।
ਤੇ ਮੈਂ ਸਰਕਾਰ ਤੋਂ ਵੀ ਉਮੀਦ ਕਰਦਾ ਇਹਨਾਂ ਨੂੰ ਜਲਦੀ ਤੋਂ ਜਲਦੀ ਇਹ ਗ੍ਰਾਂਟ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਆਪਣਾ ਗੁਜ਼ਾਰਾ ਠੀਕ ਢੰਗ ਨਾਲ ਕਰ ਸਕਣ।
ਸੋ ਸਰ, ਅ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਕੋਈ ਸਟਾਫ ਦੀ ਕਮੀ ਲੱਗਦੀ ਜਾਂ ਇਹ ਨਵੀਨੀਕਰਨ ਦੀ ਲੋੜ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਦੇਖੋ ਜੀ, ਇਹ ਸਕੂਲਾਂ ਦੇ ਵਿੱਚ ਜਿਹੜੀ ਐਜੂਕੇਸ਼ਨ ਹੈ ਇਹ ਬਹੁਤ ਜ਼ਰੂਰੀ ਹੈ, ਔਰ ਅੱਗੇ ਨਾਲੋਂ ਕਾਫੀ ਜਿਹੜੇ ਆ ਸਕੂਲਾਂ ਦੇ ਸੁਧਾਰ ਹੋਏ ਆ, ਕਾਫੀ ਜਿਹੜੇ ਆ ਅ, ਸਕੂਲ ਐਕਟਿਵ ਹੋਏ ਨੇ। ਤੇ ਮੈਂ ਇਹੋ ਉਮੀਦ ਰੱਖਾਂਗੀ ਜਿੱਦਾਂ ਸਕੂਲਾਂ ਦੇ ਜਿਹੜੇ ਆ ਬੱਚਿਆਂ ਦੀ ਇੱਦਾਂ ਹੀ ਅੱਗੇ ਉਹ ਵੱਧ ਤੋਂ ਵੱਧ ਇਹਨਾਂ ਦੀ ਜਿਹੜੀ ਹੈ ਇਹਨਾਂ ਨੂੰ ਸਹੂਲਤਾਂ ਮਿਲਣ, ਵੱਧ ਤੋਂ ਵੱਧ ਗਰੀਬ ਬੱਚੇ ਵੀ ਆ ਜਿਹੜੇ ਉਹ ਵੀ ਇਹ ਇਹ ਮੁਕਾਮ ਤੱਕ ਪਹੁੰਚ ਸਕਣ।
ਸੋ ਸਰ, ਪਿੰਡ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ?
ਐਜ ਏ ਸਰਪੰਚ ਦੇ ਕੋਸ਼ਿਸ਼ ਤੇ ਇਹੋ ਕਰੀਦੀ ਹੈ ਕਿ ਜਿਹੜਾ ਝਗੜਾ ਹੈ, ਕੋਸ਼ਿਸ਼ ਤੇ ਇਹੋ ਕਰੀਦੀ ਹੈ ਕਿ ਜਿਹੜਾ ਝਗੜਾ ਹੈ ਉਹ ਪਿੰਡ ਵਿੱਚ ਹੀ ਨਿਬੇੜਿਆ ਜਾਵੇ। ਕੁਝ ਇੱਦਾਂ ਦੇ ਝਗੜੇ ਹੁੰਦੇ ਆ ਕਿ ਜਿਹੜੇ ਪਿੰਡਾਂ ਵਿੱਚ ਨਹੀਂ ਸਰਪੰਚਾਂ ਕੋਲ ਨਿਬੇੜੇ ਜਾਂਦੇ, ਉਹ ਪਾਰਟੀਆਂ ਟੱਸਰਬਾਜ਼ੀ ਵਿੱਚ ਨਹੀਂ ਝਗੜੇ ਨੂੰ ਨਿਬੇੜਦੀਆਂ। ਤੇ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਚਲੋ ਜਿਹੜੇ ਝਗੜੇ ਆ ਆਪਣੇ ਪਿੰਡਾਂ ਵਿੱਚ ਬਹਿ ਕੇ, ਪੰਚਾਇਤ ਦੇ ਵਿੱਚ ਬਹਿ ਕੇ ਨਿਬੜ ਜਾਣ ਤੇ ਵਧੀਆ, ਇੰਨਾ ਟਾਈਮ ਵੇਸਟ ਕਰਨਗੇ, ਪੈਸਾ ਵੇਸਟ ਕਰਨਗੇ। ਤੇ ਜਿੱਥੋਂ ਤੱਕ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੰਚਾਇਤ ਦੇ ਐਜ਼ ਏ ਸਰਪੰਚ ਇਹ ਝਗੜਾ ਪਿੰਡ ਵਿੱਚ ਹੀ ਮੁੱਕਣਾ ਚਾਹੀਦਾ ਹੈ। ਤੇ ਉਹ ਝਗੜੇ ਅੱਗੇ ਜਾਂਦੇ ਆ ਜਿਹੜੇ ਪਾਰਟੀਆਂ ਦੋਨੋਂ ਨਹੀਂ ਮੰਨਦੀਆਂ, ਉਹ ਪੰਚਾਇਤ ਦੇ ਇਹ ਗੱਲ ਨੂੰ ਨਹੀਂ ਮੰਨਦੇ, ਉਹ ਫਿਰ ਝਗੜੇ ਦਾ ਕੰਮ ਕਰਦੇ ਆ।
ਜੀ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਮੇਰੇ ਵੱਲੋਂ ਇਹ ਪਲੇਟਫਾਰਮ ਹੈਗਾ ਕਿ ਇਹ ਨੌਜਵਾਨਾਂ ਵਾਸਤੇ ਪਲੇ ਗਰਾਊਂਡ ਵਗੈਰਾ ਬਣਾਈ ਜਾਵੇ, ਜਿੱਥੇ ਬੱਚੇ ਖੇਡਣ ਤੇ ਆਪਣੇ ਤੰਦਰੁਸਤ ਰਹਿਣ, ਬਗੈਰ ਨਸ਼ਿਆਂ ਤੋਂ ਜਿਹੜੇ ਆ ਰਹਿਤ ਰਹਿਣ। ਤੇ ਇਹਨਾਂ ਦੇ ਵਾਸਤੇ ਮੇਰੀ ਕੋਸ਼ਿਸ਼ ਆ ਕਿ ਇਹਨਾਂ ਨੂੰ ਮੈਂ ਗਰਾਊਂਡ ਪ੍ਰੋਵਾਈਡ ਕਰਵਾ ਕੇ ਦੇਵਾਂ, ਕੋਸ਼ਿਸ਼ ਪੂਰੀ ਕਰਾਂਗਾ ਇਹਨਾਂ ਵਾਸਤੇ ਇਹਦਾ ਪਲੇਟਫਾਰਮ।
ਸੋ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇ ਬੰਦੀਆਂ ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ, ਉਹ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਕੋਸ਼ਿਸ਼ ਇਹੋ ਮੈਂ ਕੋਸ਼ਿਸ਼ ਇਹੋ ਕਰਾਂਗੇ ਕਿ ਜਿਹੜੀਆਂ ਸਰਕਾਰਾਂ ਨੇ ਇੱਕ ਬਗੈਰ ਕਿਸੇ ਧੜੇਬਾਜ਼ੀ ਤੋਂ, ਬਗੈਰ ਕਿਸੇ ਤੋਂ ਰਹਿਤ ਹੋ ਕੇ ਇਹ ਲੋਕਾਂ ਦੀ ਇਹ ਜਿਹੜੀ ਜਿਹੜੀ ਮੌਕੇ ਦੀ ਸਹੂਲਤ ਹੈ ਉਹ ਸਾਰੇ ਪਰਿਵਾਰਾਂ ਨੂੰ ਦਿੱਤੀ ਜਾਵੇ, ਕਿ ਇਹ ਕਿਸੇ ਵੀ ਪੱਖ ਤੋਂ ਉੱਪਰ ਉੱਠ ਕੇ ਇਹ ਜਿਹੜੇ ਆ ਸਾਰਿਆਂ ਨੂੰ ਇਹਦੀ ਬਰਾਬਰ ਸਹੂਲਤ ਦਿੱਤੀ ਜਾਵੇ, ਕੋਈ ਕਿਸੇ ਨਾਲ ਪੱਖਪਾਤ ਨਾ ਕੀਤਾ ਜਾਵੇ।
ਪਰ ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹੁਣ ਮੇਰਾ ਅਗਲਾ ਪਲਾਨ ਹੈ ਕਿ ਪਿੰਡ ਦੇ ਵਿੱਚ ਜਿੱਥੇ ਜਿੱਥੇ ਜ਼ਰੂਰਤ ਹੈ ਉੱਥੇ ਤੇ ਸੀਮੈਂਟ ਦੇ ਜਿਹੜੇ ਹੈ ਕੁਰਸੀਆਂ ਲਵਾਉਣ ਦਾ, ਕਿ ਜਿੱਥੇ ਸਾਰੇ ਬਜ਼ੁਰਗ, ਸਾਰੇ ਬੱਚੇ ਸਕੂਲ ਜਾਂਦੇ ਆ, ਬੈਠਣ ਵਾਸਤੇ ਉਹਨਾਂ ਦਾ ਅਰੇਂਜਮੈਂਟ ਕਰਨਾ, ਤੇ ਤਾਂ ਜੋ ਫਿਰ ਮੈਂ ਲਾਈਟਾਂ ਦਾ ਜਿਹੜਾ ਸੋਲਰ ਲਾਈਟਾਂ ਦਾ ਅਰੇਂਜਮੈਂਟ ਕਰ ਦਿੱਤਾ ਹੈ। ਤੇ ਅਗਲਾ ਪਲੈਨਿੰਗ ਮੇਰਾ ਇਹ ਹੈ ਕਿ ਚੌਂਕਾਂ ਦੇ ਵਿੱਚ ਸ਼ੀਸ਼ੇ ਲਵਾਉਣੇ, ਕਿ ਜਿਹੜੇ ਚੌਂਕਾਂ ਦੇ ਵਿੱਚ ਸ਼ੀਸ਼ੇ ਲੱਗਣਗੇ। ਅਗਲਾ ਪਲਾਨ ਹੋਰ ਹੋਏਗਾ ਮੇਰਾ ਕਿ ਇਹ ਇੱਕ ਆਪਣੇ ਜੰਝ ਘਰ ਆ ਜਿਹੜੀ, ਉਹਦੀ ਮੈਂ ਪੂਰੀ ਮੁਰੰਮਤ ਕਰਵਾ ਕੇ ਉਹਨੂੰ ਇੱਕ ਕਮਿਊਨਿਟੀ ਹਾਲ ਵਾਸਤੇ ਬਣਾ ਕੇ ਲੋਕਾਂ ਨੂੰ ਇਹ ਪ੍ਰਦਾਨ ਕਰਕੇ ਦੇਵਾਂ ਕਿ ਤਾਂ ਜੋ ਗਰੀਬ ਜਨਤਾ ਉਹ ਆਪਣੇ ਇਹ ਵਿਆਹ ਸ਼ਾਦੀ ਜਿਹੜਾ ਨਿੱਕਾ ਮੋਟਾ ਫੰਕਸ਼ਨ ਆ ਉੱਥੇ ਕਰ ਸਕਣ। ਮੇਰੀਆਂ ਜਿਹੜੀਆਂ ਮੈਂ ਪੂਰੀ ਉਮੀਦ ਹੈ ਕਿ ਮੈਂ ਇਹ ਕੰਮ ਦੇ
ਸਰ, ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਤੇ ਆਪਣੇ ਵੱਲੋਂ ਸਾਰਿਆਂ ਨੂੰ ਇਹੋ ਮੈਸੇਜ ਦਿੰਦਾ ਕਿ ਜਿੱਦਾਂ ਲੋਕਾਂ ਨੇ ਸਾਡੇ ਸਿਰ ਤੇ ਤਾਜ ਰੱਖਿਆ, ਇਦਾਂ ਹੀ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰਾਂਗੇ। ਲੋਕਾਂ ਦੀਆਂ ਜੋ ਲੋਕਾਂ ਦੇ ਦਿਲ ਦੀਆਂ ਭਾਵਨਾ ਹੈ, ਜੋ ਲੋਕਾਂ ਨੇ ਉਮੀਦਾਂ ਨਾਲ ਸਾਨੂੰ ਬਣਾਇਆ, ਅਸੀਂ ਉਹਨਾਂ ਦੀਆਂ ਉਮੀਦਾਂ ਨੂੰ ਪੂਰਾ ਕਰੀਏ ਔਰ ਆਉਣ ਵਾਲੇ ਵਕਤ ਦੇ ਵੀ ਲੋਕਾਂ ਦੀਆਂ ਜਿਹੜੀਆਂ ਪੂਰੀਆਂ ਸਹੂਲਤਾਂ ਦਈਏ, ਤਾਂ ਜੋ ਅਸੀਂ ਉਹਨਾਂ ਦੇ ਸਾਰਿਆਂ ਦਾ, ਮੈਂ ਆਪਣੇ ਵੱਲੋਂ, ਮੈਂ ਤੁਹਾਡੇ ਵੱਲੋਂ ਵੀ, ਚੈਨਲ ਵੱਲੋਂ ਵੀ, ਜਿਨ੍ਹਾਂ ਨੇ ਮੇਰਾ ਆ ਕੇ ਇੱਥੇ ਮਾਣ ਬਖਸ਼ਿਆ, ਮੈਂ ਚੈਨਲ ਦਾ ਵੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਕੋਲ ਆ ਕੇ ਸਾਡਾ ਇੰਟਰਵਿਊ ਲਈ। Thank you.